ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਖੇਤੀਬਾੜੀ ਦੇ ਵਿੱਚ ਖਾਦਾਂ ਦੀ ਬਹੁਤ ਮਹੱਤਤਾ ਵਾ। ਪਿਛਲੇ ਲੰਬੇ ਸਮੇਂ ਤੋਂ ਗ੍ਰੈਨੂਲ ਜਿਹੜੀ ਫਰਟੀਲਾਈਜ਼ਰ ਆ, ਉਹਦੀ ਕਾਫੀ ਜਿਹੜੀ ਵਰਤੋਂ ਹੋ ਰਹੀ ਹੈ ਤੇ ਭਾਰਤ ਸਰਕਾਰ ਵੱਲੋਂ ਇਹਦਾ ਜਿਹੜਾ ਬਦਲ ਦਿੱਤਾ ਗਿਆ, ਨੈਨੋ ਯੂਰੀਆ ਤੇ ਨੈਨੋ ਡੀਏਪੀ ਦਾ ਇੱਕ ਦਿੱਤਾ ਗਿਆ, ਕਿਉਂਕਿ ਸਾਡਾ ਮੇਨ ਅਦਾਰਾ ਜਿਹੜਾ ਇਫਕੋ ਆ ਤੇ ਇਫਕੋ ਵੱਲੋਂ ਸੁਸਾਇਟੀਆਂ ਰਾਹੀਂ ਜਿਹੜੀ ਜਿੰਨੀ ਵੀ ਸਾਡੀ ਨੈਨੋ ਯੂਰੀਆ, ਨੈਨੋ ਡੀਏਪੀ ਜਿਹੜੀ ਆ, ਉਹ ਸਪਲਾਈ ਕੀਤੀ ਜਾਂਦੀ ਹੈ। ਸੋ ਉਸ ਸੰਬੰਧੀ ਜਿਹੜੀ ਇੱਕ ਜਾਗਰੂਕਤਾ ਪੈਦਾ ਕਰਨ ਲਈ ਜਿਹੜੇ ਕੋਆਪਰੇਟਿਵ ਸੈਕਟਰੀ ਤੇ ਕੋਆਪਰੇਟਿਵ ਸੈਕਟਰੀ ਨੇ, ਉਹਨਾਂ ਨਾਲ ਵਿੱਚ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੂੰ ਸਾਡੇ ਸਟੇਟ ਮਾਰਕੀਟਿੰਗ ਮੈਨੇਜਰ ਸਰਦਾਰ ਰਣਮੇਲ ਸਿੰਘ ਸਿੱਧੂ ਜੀ ਨੇ ਬੜੇ ਵਿਸਤਾਰ ਪੂਰਵਕ ਜਿਹੜੇ ਵਾ ਉਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਆਪਾਂ ਇਹਨੂੰ ਕਿਵੇਂ ਯੂਜ਼ ਕਰਨਾ, ਕਿਵੇਂ ਇਹਦੀ ਵਰਤੋਂ ਜਿਹੜੀ ਵਧਾ ਸਕਦੇ ਹਾਂ। ਇਸ ਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਚਲਾਇਆ ਜਾ ਰਿਹਾ ਵੀ ਮੱਕੀ ਦੀ ਝੋਨੇ ਤੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣਾ, ਉਹਦੇ ਵਾਸਤੇ ਵੀ ਸਾਰੇ ਸਮੂਹ ਜਿਹੜੇ ਸਕੱਤਰ ਨੇ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਗਿਆ ਪੰਜਾਬ ਸਰਕਾਰ ਦਾ ਵੀ, ਵੀ ਆਪਾਂ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਨੂੰ ਇੱਕ ਥੋੜ੍ਹਾ ਉਤਸ਼ਾਹਿਤ ਕਰੀਏ ਕਿ ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਈਏ, ਤਾਂ ਜੋ ਅਸੀਂ ਇਸ ਜਿਹੜੀ ਪਾਣੀ ਦੀ ਸਮੱਸਿਆ ਆ ਰਹੀ ਹੈ, ਭਵਿੱਖ ਵਿੱਚ ਆਏਗੀ, ਉਹ ਤੋਂ ਬਚਾ ਸਕੀਏ। ਸੋ ਉਹਦੇ ਵਿੱਚ 17,500 ਰੁਪਏ ਜਿਹੜੇ ਕਿਸਾਨ ਵੀਰ ਝੋਨੇ ਦੀ ਬਜਾਏ ਮੱਕੀ ਦੀ ਕਾਸ਼ਤ ਕਰਨਗੇ, ਉਹਨਾਂ ਨੂੰ 17,500 ਰੁਪਈਆ ਪ੍ਰਤੀ ਹੈਕਟੇਅਰ ਜਿਹੜਾ ਉਹ ਦਿੱਤਾ ਜਾਣਾ ਵਾ। ਇਸ ਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਕਿ ਜਿਹੜੀ ਇਹਦੀ ਵਿਕਰੀ ਆ, ਜਿਹੜੀ ਉਹਦੇ ਮੰਡੀਕਰਨ ਜਿਹੜਾ ਵਾ ਉਹ ਸੁਨਿਸ਼ਚਿਤ ਕੀਤਾ ਜਾਊਗਾ ਵੀ ਜਿਹੜੀ ਘੱਟੋ ਘੱਟ ਜਿਹੜੀ ਸਮਰਥਨ ਮੁੱਲ ਆ ਉਹਦੇ ਤੇ ਜਿਹੜਾ ਕੀਤਾ ਜਾਊਗਾ। ਜੇਕਰ ਕਿਤੇ ਜਿਹੜਾ ਵਾ ਉਹ ਮੁੱਲ ਘਟਦਾ ਵਾ ਐਮਐਸਪੀ ਤੋਂ, ਤੇ ਮਾਰਕਫੈੱਡ ਵੱਲੋਂ ਜਿਹੜੀ ਇਹਦੀ ਜਿਹੜੀ ਆ ਉਹ ਖਰੀਦ ਕੀਤੀ ਜਾਏਗੀ। ਸੋ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਆਪਾਂ ਜੋ ਵੀ ਖੇਤੀਬਾੜੀ ਮਾਹਰਾਂ ਵੱਲੋਂ ਜੋ ਵੀ ਸੰਦੇਸ਼ ਦਿੱਤਾ ਜਾਂਦਾ, ਜੋ ਵੀ ਤਕਨੀਕਾਂ ਦਿੱਤੀਆਂ ਜਾਂਦੀਆਂ ਨੇ, ਉਸ ਨੂੰ ਫਾਲੋ ਕਰੀਏ ਤੇ ਆਪਣੀ ਖੇਤੀ ਲਾਗਤ ਘਟਾਈਏ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰੀਏ।